ਆਹ ਜਾਨਵਰ ਪਾਲਣੇ ਓਨੇ ਔਖੇ ਨਹੀਂ ਜਿੰਨੇ ਦੱਬਣੇ ਔਖੇ ਆ। ਜੀਤ ਲਾਲਿਆਣੇ ਦੀ ਜੋਤੀ ਮੱਝ ਪੀ ਡੀ ਐਫ ਏ the champion, ਜਿਹਨੇ ਪੂਰੇ ਭਾਰਤ ਦੇ ਵਿੱਚ ਬਾਈ ਦਾ ਨਾਂ ਬਣਾਇਆ, ਚੜਿੱਕ ਮੇਲਾ ਜਿੱਤਿਆ, ਅੱਜ ਸਾਡੇ ਦਰਮਿਆਨ ਜੋਤੀ ਨਹੀਂ ਰਹੀ। ਇਸ ਮੱਝ ਦੇ ਉੱਤੇ ਜਦੋਂ ਬਿਮਾਰ ਹੋਈ, ਜੀਤ ਨੇ ਉਹ ਕਿਹੜੀ ਬਾਹ ਹੈ ਜਿਹੜੀ ਵਿਚਾਰੇ ਨੇ ਲਾਈ ਨਹੀਂ। ਜਦੋਂ ਇਲਾਜ ਕਰਦੇ ਸੀ ਡਾਕਟਰ, ਇਹਨੂੰ ਬੇਹੋਸ਼ ਕਰਦੇ ਸੀ, ਟੀਕਾ ਲਾਉਂਦੇ ਸੀ, ਨਾੜ ਦੇ ਵਿੱਚ ਬੋਤਲਾਂ ਲੱਗਦੀ ਸੀ, ਦਰਦ ਹੁੰਦਾ ਸੀ ਮੱਝ ਦੇ, ਅਤੇ ਜੀਤ ਪਾਸੇ ਖੜ੍ਹ ਕੇ ਰੋਂਦਾ ਰਿਹਾ ਵਿਚਾਰਾ, ਕੋਈ ਬਾਹ ਨਹੀਂ ਚੱਲੀ। ਸਾਡੇ ਪਿੰਡੋਂ ਇਹਦੇ ਵਾਸਤੇ ਬਰਸੀਨ ਹਰ ਰੋਜ਼ ਲੈ ਕੇ ਜਾਂਦਾ, ਹਨੇਰਾ ਸਵੇਰਾ ਘਾਹ ਖੋਤ ਖੋਤ ਪਾਉਂਦਾ ਵੀ ਕਿਸੇ ਤਰੀਕੇ ਦੇ ਨਾਲ ਇਸ ਜੋਤੀ ਦੇ ਪੁੱਤਾਂ ਵਾਂਗੂ ਪਾਲੀ ਮੱਝ ਦੇ ਨੀਰਾ ਹਜਮ ਆ ਜਾਵੇ, ਇਹਦੀ ਕਿਸੇ ਤਰੀਕੇ ਰਿਕਵਰੀ ਹੋ ਜੇ। ਜੋਤੀ ਨੇ ਚਾਰ ਕੱਟਿਆਂ ਨੂੰ ਜਨਮ ਦਿੱਤਾ, ਨਾਮੀ ਝੋਟੇ ਬਣੇ। ਇਸ ਵਾਰੀ ਗੱਭਣ ਸੀ, ਪੇਟ ਦੇ ਵਿੱਚ ਕੱਟੀ ਸੀ, ਮਾੜੀ ਕਿਸਮਤ ਨੂੰ ਉਹ ਵੀ ਫਲ ਸਿੱਟ ਗਈ। ਵਾਹਿਗੁਰੂ ਨੂੰ ਅਰਦਾਸ ਕਰਦੇ ਹਾਂ ਵੀ ਦੁਬਾਰਾ ਜੋਤੀ ਜੀਤ ਦੇ ਘਰੇ ਜਨਮ ਲਵੇ।